ਪੰਜਾਬ ਸਰਕਾਰ ਮੁਰਦਾਬਾਦ। ਸਾਰੇ ਸਾਥੀ ਖੁੱਲ ਕੇ ਵੱਡਾ
ਚ ਕੋਈ ਭ੍ਰਿਸ਼ਟਾਚਾਰ ਫੈਲਾਉਂਦਾ, ਉਹਦਾ ਸਾਡੀ ਜਥੇਬੰਦੀ ਨਾਲ ਸੰਪਰਕ ਕਰੋ, ਅਸੀਂ ਉਹਦੇ ਜਿਹੜੇ ਹੈਗੇ ਆ ਪਰਦੇ ਫਾਸ਼ ਕਰਾਂਗੇ। ਇਹ ਜਿਹੜੇ ਅਫਸਰ ਆ ਸਰਕਾਰ ਦੀ ਸ਼ਹਿ ਦੇ ਉੱਤੇ ਕੀ ਕੀ ਗੁੱਲ ਖਿਲਾਉਂਦੇ ਨੇ, ਉਹ ਸਾਰੇ ਦੇ ਸਾਰੇ ਅਸੀਂ ਲੋਕਾਂ ਦੇ ਸਾਹਮਣੇ ਨੰਗੇ ਕਰਾਂਗੇ। ਜਿਹੜੀ ਸਰਕਾਰ ਕਹਿੰਦੀ ਆ ਕਿ ਇੱਥੋਂ ਅਸੀਂ ਭ੍ਰਿਸ਼ਟਾਚਾਰ ਬੰਦ ਕਰਤਾ, ਉਹਨੂੰ ਅਸੀਂ ਦੱਸਾਂਗੇ, ਇਹੋ ਜਿਹੀਆਂ ਐਜੀਟੇਸ਼ਨਾਂ ਨਾਲ ਦੱਸਾਂਗੇ, ਲੋਕਾਂ 'ਚ ਜਾ ਕੇ ਦੱਸਾਂਗੇ ਕਿ ਭ੍ਰਿਸ਼ਟਾਚਾਰ ਨੂੰ ਮੁਲਾਜ਼ਮਾਂ ਤੇ ਲੋਕਾਂ ਨੂੰ ਆਪਸ ਵਿੱਚ ਪਾੜਨ ਵਾਸਤੇ ਵਰਤਿਆ ਜਾ ਰਿਹਾ, ਖਤਮ ਕੀਤਾ ਜਾ ਰਿਹਾ। ਭ੍ਰਿਸ਼ਟਾਚਾਰ ਨੂੰ ਇੱਕ ਹਥਿਆਰ ਵਜੋਂ ਮੁਲਾਜ਼ਮਾਂ ਦੇ ਖਿਲਾਫ ਵਰਤਦੇ ਆ। ਭ੍ਰਿਸ਼ਟਾਚਾਰ ਨੂੰ ਮੁਲਾਜ਼ਮਾਂ ਨੂੰ ਲੋਕਾਂ ਦੇ ਨਾਲੋਂ ਨਖੇੜਨ ਵਾਸਤੇ ਵਰਤਦੇ ਆ। ਲੋਕਾਂ ਦਾ ਤੇ ਮੁਲਾਜ਼ਮਾਂ ਦਾ ਆਪਸੀ ਪਾੜਾ ਵਧਾਉਣ ਵਾਸਤੇ ਵਰਤਦੇ ਆ। ਸੋ ਇਸ ਕਰਕੇ ਅਸੀਂ ਜਿੰਨੀ ਲੋਕਾਈ ਆ, ਜਿੰਨੇ ਲੋਕ ਇੱਥੇ ਪਹੁੰਚੇ ਆ, ਉਹਨਾਂ ਨੂੰ ਜ਼ੋਰਦਾਰ ਬੇਨਤੀ ਕਰਦੇ ਆ ਕਿ ਜਿੱਥੇ ਵੀ ਭ੍ਰਿਸ਼ਟਾਚਾਰ ਹੁੰਦਾ, ਖਾਸ ਕਰਕੇ ਸਿਹਤ ਸੇਵਾਵਾਂ ਦੇ ਵਿੱਚ, ਤੇ ਉਹ ਸਾਡੇ ਨਾਲ ਸਾਡੇ ਨਾਲ ਬੀਕੇਯੂ ਉਗਰਾਹਾਂ ਵਾਲੇ ਵੱਡੀ ਗਿਣਤੀ ਚ ਆਏ ਆ। ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਡੀਆਂ ਭੈਣਾਂ ਬੀਬੀਆਂ ਨੇ ਹਾਜ਼ਰੀ ਲਵਾਈ ਆ। ਰਾਜ ਸਿੰਘ ਦੇ ਪਰਿਵਾਰ ਵੱਲੋਂ ਵੱਡੀ ਗਿਣਤੀ ਚ ਆਏ ਆ। ਕੁੱਲ ਹਿੰਦ ਖੇਤ ਮਜ਼ਦੂਰ ਵੱਲੋਂ ਆਏ ਆ। ਜਮਹੂਰੀ ਕਿਸਾਨ ਸਭਾ ਪੀਐਸਐਸਐਫ ਰਾਣਾ ਵੱਲੋਂ ਆਏ ਆ, ਡੀਐਮਐਫ ਵੱਲੋਂ ਆਏ ਆ, ਪੈਨਸ਼ਨਰਾਂ ਵੱਲੋਂ ਆਏ ਆ। ਅਸੀਂ ਸਾਰੇ, ਹੋ ਸਕਦਾ ਮੈਂ ਕਿਸੇ ਦਾ ਨਾਂ ਲੈਣਾ ਭੁੱਲ ਗਿਆ ਹੋਵਾਂ, ਅਸੀਂ ਸਾਰੇ।
ਸਿਵਲ ਸਰਜਨ ਬਠਿੰਡਾ ਮੁਰਦਾਬਾਦ, ਸਿਵਲ ਸਰਜਨ ਮੁਰਦਾਬਾਦ, ਪੰਜਾਬ ਸਰਕਾਰ ਵਿਜੀਲੈਂਸ ਬਿਊਰੋ ਮੁਰਦਾਬਾਦ, ਵਿਜੀਲੈਂਸ ਬਿਊਰੋ ਮੁਰਦਾਬਾਦ, ਸਿਵਲ ਸਰਜਨ ਮੁਰਦਾਬਾਦ। ਹੁਣ ਸਾਥੀਓ, ਆਪਾਂ ਅਰਥੀ ਨੂੰ ਲੈ ਕੇ ਚੱਲਦੇ ਆਂ ਸਿਵਲ ਸਰਜਨ ਦਾ ਤੇ ਪਿੱਟ।
ਸਿਵਲ ਸਰਜਨ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਸਰਜਨ ਮੋਇਆ ਜਾਣ ਕੇ, ਰਾਜ ਸਿੰਘ ਨੂੰ ਰਿਹਾ ਕਰੋ, ਰਾਜ ਸਿੰਘ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਲੋਕ ਮੁਲਾਜ਼ਮ ਏਕਤਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਸਰਜਨ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਤਾ ਜਿੰਦਾਬਾਦ,
ਦੱਸ ਦਈਏ ਕਿ ਇੱਕ ਦਰਜਾ ਚਾਰ ਕਰਮਚਾਰੀ ਦੀ ਗ੍ਰਿਫਤਾਰੀ ਜਿਹੜੀ ਉਹ ਕੀਤੀ ਗਈ।
ਲੋਕ ਸਿਵਲ ਸਰਜਨ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਕਸ਼ਨ ਕਮੇਟੀ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਜੀਲੈਂਸ ਬਿਊਰੋ ਮੁਰਦਾਬਾਦ,
ਹਾਏ, ਤੈਨੂੰ ਸਿਆਂ ਨੇ ਝੱਲਿਆ ਵੇ ਭਾਈ, ਸਿਆਂ ਚ ਤੇਰੇ ਵਾਸਤੇ ਥਾਂ ਨਹੀਂ ਸੀ, ਸੜਕ ਤੇ ਆ ਕੇ ਮਰ ਗਿਆ। ਜੇ ਤੂੰ ਚੰਗੇ ਕੰਮ ਕਰਦਾ ਤੇ ਕਦੇ ਤੇਰੇ ਨਾਲ ਭੈੜੀ ਨਾ ਹੁੰਦੀ ਵੇ ਸਿਵਲ ਸਰਜਣਾ ਵੇ। ਵੇ ਲੋਕਾਂ ਤੋਂ ਛਿੱਤਰਾਂ ਦੇ ਹਾਰ ਪਵਾਏ ਵੇ, ਮੈਂ ਮੱਚ ਜਾਂ ਸਿਲਵਰ ਡਾਕਟਰਾ ਵੇ। ਵੇ ਜਾਂਦਾ ਜਾਂਦਾ ਤਾਂ ਕੋਈ ਚੰਗਾ ਕੰਮ ਕਰ ਜਾਂਦਾ ਵੇ।
ਸਾਥੀਆਂ ਨੂੰ ਬੇਨਤੀ ਹੈ ਕਿ ਸੜਕਾਂ ਜਾਮ ਰੱਖਿਆ।
ਅੱਜ ਦਾ ਜਿਹੜਾ ਇਹ ਰੋਸ ਪ੍ਰਗਟ ਕਰਨ ਦਾ ਸਾਡਾ ਕਾਰਨ ਸੀਗਾ, ਪਿਛਲੇ ਲਗਾਤਾਰ ਬਵੰਜਾ ਦਿਨਾਂ ਤੋਂ ਮਤਲਬ ਇੱਥੇ ਧਰਨਾ ਚੱਲ ਰਿਹਾ ਸੀ, ਜਿਹਦਾ ਕਾਰਨ ਇਹ ਸੀ ਵੀ ਰਾਜ ਸਿੰਘ ਜਿਹੜਾ ਸਾਡਾ ਇੱਕ ਵਾਰਡ ਅਟੈਂਡੈਂਟ ਸੀ, ਉਹਨੂੰ ਜਿਹੜੀ ਹੈ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉਹ ਵੀ ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਵੀ ਸਾਡੀ ਜਿਹੜੀ ਅਫਸਰਸ਼ਾਹੀ ਆ ਉਹਨਾਂ ਵੱਲੋਂ ਉਹਦੀ ਪੈਰਵਾਈ ਨਹੀਂ ਕੀਤੀ ਔਰ ਉਸ ਨੂੰ ਨਜਾਇਜ਼ ਤੌਰ ਤੇ ਗ੍ਰਿਫਤਾਰ ਕੀਤਾ ਗਿਆ। ਇਸ ਕਰਕੇ ਅੱਜ ਸਿਵਲ ਸਰਜਨ ਬਠਿੰਡਾ ਦੀ ਜਿਹੜੀ ਰਿਟਾਇਰਮੈਂਟ ਸੀ ਤੇ ਮੁਲਾਜ਼ਮਾਂ 'ਚ ਇਸ ਗੱਲ ਦਾ ਬਹੁਤ ਰੋਸ ਸੀ ਕਿ ਉਹਨੂੰ ਨਜਾਇਜ਼ ਤੌਰ ਤੇ ਫਸਾਇਆ ਗਿਆ। ਇਸ ਕਰਕੇ ਪੰਜਾਬ ਇਸ ਸਿਵਲ ਹਸਪਤਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਕਿਸਾਨਾਂ ਨੂੰ, ਲੋਕਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਸੀ ਤੇ ਕਾਲੀਆਂ ਝੰਡੀਆਂ ਨਾਲ ਵਿਦਾਇਗੀ ਦਿੰਦੇ ਹੋਏ ਨਾਲ ਹੀ ਉਹਨਾਂ ਦੀ ਜਿਹੜਾ ਅਰਥੀ ਫੂਕ ਮੁਜ਼ਾਹਰਾ ਅੱਜ ਇੱਥੇ ਇਸ ਕਰਕੇ ਕੀਤਾ ਗਿਆ ਕਿ ਜਿਹੜੀ ਪਿਛਲੇ ਤਰਵੰਜਾ ਦਿਨਾਂ ਤੋਂ ਸਿਹਤ ਵਿਭਾਗ ਦੇ ਮੁਲਾਜ਼ਮਾਂ ਦੀ ਸੁਣੀ ਨਹੀਂ ਸੀ ਜਾ ਰਹੀ। ਇਸ ਕਰਕੇ ਇਸ ਜਿਹੜਾ ਸੰਘਰਸ਼ ਹੈ ਇਹਨੂੰ ਅਜੇ ਖਤਮ ਨਹੀਂ ਕੀਤਾ। ਜਥੇਬੰਦੀ ਵੱਲੋਂ ਹੁਣ ਇੱਥੇ ਜਿਹੜੇ ਨਵੇਂ ਸਿਵਲ ਸਰਜਨ ਇਸ ਸੀਟ ਦੇ ਉੱਤੇ ਬੈਠਣਗੇ, ਅਸੀਂ ਸੋਮਵਾਰ ਨੂੰ ਆਪਣੀਆਂ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਇੱਕ ਮੰਗ ਪੱਤਰ ਦੇਵਾਂਗੇ ਔਰ ਇਸ ਐਜੀਟੇਸ਼ਨ ਨੂੰ ਲਗਾਤਾਰਤਾ ਦੇ ਵਿੱਚ ਬੇਸ਼ੱਕ ਸਾਨੂੰ ਸਾਲ ਚਲਾਉਣੀ ਪਵੇ, ਬੇਸ਼ੱਕ ਸਾਨੂੰ ਦੋ ਸਾਲ ਚਲਾਉਣੀ ਪਵੇ, ਜਾਣੀ ਜਿਹੜੀ ਇਹ ਐਜੀਟੇਸ਼ਨ ਆ ਉਹ ਇਸੇ ਤਰ੍ਹਾਂ ਚੱਲਦੀ ਰਹੂਗੀ ਜਦੋਂ ਤੱਕ ਸਾਥੀ ਰਾਜ ਸਿੰਘ ਦੇ ਹੱਕ ਦੇ ਵਿੱਚ ਜਿਹੜੀ ਆ ਇਹ ਅਫਸਰਸ਼ਾਹੀ ਆ ਲਿਖ ਕੇ ਨਹੀਂ ਦਿੰਦੀ। ਜਿਹੜੀਆਂ ਗੱਲਾਂ ਜ਼ੁਬਾਨੀ ਇਹ ਕਹਿੰਦੇ ਆ ਉਹਨਾਂ ਨੂੰ ਜਿੰਨਾ ਚਿਰ ਇਹ ਰਿਕਾਰਡ ਤੇ ਨਹੀਂ ਲੈ ਕੇ ਆਉਂਦੇ, ਜਿਹੜੇ ਤੱਥਾਂ ਨੂੰ ਕਾਰਵਾਈ ਰਿਪੋਰਟ ਦੇ ਵਿੱਚ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਜਿੰਨਾ ਚੱਕ ਉਹ ਕਾਰਵਾਈ ਰਿਪੋਰਟ ਨੂੰ ਸੁਹਿਰਦ ਹੋ ਕੇ ਠੀਕ ਤੌਰ ਤੇ ਪੂਰਨ ਤੌਰ ਤੇ ਠੀਕ ਨਹੀਂ ਕੀਤਾ ਜਾਂਦਾ।
ਕੀ ਕਿ ਆਪਣੇ ਜਿਹੜੀ ਬਵੰਜਾ ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਤੇ ਕੀ ਲੱਗਦਾ ਤੁਹਾਨੂੰ?
ਇਹਦਾ ਕਾਰਨ ਤਾਂ ਸਾਫ਼ ਤੇ ਸਪਸ਼ਟ ਹੈ ਜੀ ਵੀ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਬਹੁਤ ਵੱਡੇ ਦਗਮਜੇ ਮਾਰਨ ਲੱਗੀ ਹੋਈ ਆ ਕਿ ਅਸੀਂ ਜੀ ਫਲਾਣੇ ਥਾਂ ਭ੍ਰਿਸ਼ਟਾਚਾਰੀਆਂ ਦਾ ਨੈਕਸਸ ਫੜ ਲਿਆ, ਅਸੀਂ ਜੀ ਫਲਾਣੇ ਥਾਂ ਇਹ ਨੈਕਸਸ ਫੜ ਲਿਆ ਕਿ ਉਹ ਲਿੰਗ ਨਿਰਧਾਰਤ ਦੇ ਨਾਂ ਦੇ ਉੱਤੇ ਪੈਸੇ ਮੰਗਦੇ ਸੀ। ਜਾਣੀ ਇਹ ਇੱਕ ਤਰ੍ਹਾਂ ਨਾਲ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਦਿਖਾਵਾ ਕੀਤਾ ਜਾ ਰਿਹਾ। ਅਸੀਂ ਕਹਿੰਦੇ ਆ ਵੀ ਜੇ ਭ੍ਰਿਸ਼ਟਾਚਾਰੀਆਂ ਨੂੰ ਫੜਨਾ ਮਾੜੀ ਗੱਲ ਨਹੀਂ ਹੈਗੀ, ਪਰ ਜਿਹੜੇ ਅਸਲ ਭ੍ਰਿਸ਼ਟਾਚਾਰ ਦੇ ਦੋਸ਼ੀ ਆ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਜਾਣੀ ਤਲਵੰਡੀ ਸਾਬੋ ਦੀ ਐਸਐਮਓ ਆ, ਲਗਾਤਾਰ ਗਰੀਬਾਂ ਦਾ ਗਲ ਵੱਢ ਕੇ ਪੈਸੇ ਲੈ ਰਹੀ ਆ, ਸਰਜਰੀਆਂ ਪਿੱਛੇ ਪੈਸੇ ਲੈ ਰਹੀ ਆ, ਜਿਹਦੇ ਸਬੰਧ 'ਚ ਜਥੇਬੰਦੀ ਵੱਲੋਂ ਇਸੇ ਸਿਵਲ ਸਰਜਨ ਨੂੰ, ਇਸੇ ਸਿਹਤ ਮੰਤਰੀ ਨੂੰ, ਇੱਥੋਂ ਦੇ ਡੀਸੀ ਨੂੰ, ਸਾਰਿਆਂ ਨੂੰ ਲਿਖਤੀ ਰੂਪ 'ਚ ਐਫੀਡੈਵਿਟਾਂ ਦੇ ਉੱਤੇ ਸ਼ਿਕਾਇਤਾਂ ਜਿਹੜੀਆਂ ਨੇ ਉਹ ਕੀਤੀਆਂ ਹੋਈਆਂ ਨੇ, ਪਰ ਉਹਨੂੰ ਨਹੀਂ ਫੜਿਆ। ਕਿਉਂ? ਕਿਉਂਕਿ ਉਹਦੀ ਪਿੱਠ ਦੇ ਉੱਤੇ ਸਿਵਲ ਸਰਜਨ ਸੀ, ਉਹਦੀ ਪਿੱਠ ਦੇ ਉੱਤੇ ਸਿਹਤ ਸੀ, ਸਿਹਤ ਮੰਤਰੀ ਸੀ, ਉਹਦੀ ਪਿੱਠ ਦੇ ਉੱਤੇ ਪੰਜਾਬ ਸਰਕਾਰ ਸੀ। ਅਸਲ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਰਕਾਰ ਆ, ਉਹ ਲਗਾਤਾਰ ਜਾਣੀ ਕਰਪਸ਼ਨ ਦੇ ਨਾਂ ਦੇ ਉੱਤੇ ਮੁਲਾਜ਼ਮਾਂ ਤੇ ਲੋਕਾਂ ਦਾ ਆਪਸ ਵਿੱਚ ਦੀ ਪਾੜਾ ਜਿਹੜਾ ਉਹਨੂੰ ਵਧਾ ਕੇ ਆਹ ਜਿਹੜੇ ਡਿਪਾਰਟਮੈਂਟ ਨੇ ਇਹਨਾਂ ਨੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਦੀਆਂ ਨੀਤੀਆਂ ਜਿਹੜੀਆਂ ਉਹ ਘੜ ਰਹੀ ਆ। ਇਹਨਾਂ ਦੇ ਮਨੋਰਥ ਜਿਹੜੇ ਆ ਉਹ ਮੁਲਾਜ਼ਮਾਂ ਨੂੰ ਬਦਨਾਮ ਕਰਕੇ, ਉਹ ਉਹ ਜੇ ਮਹਿਕਮਿਆਂ ਨੂੰ ਬਦਨਾਮ ਕਰਕੇ ਉਹਨਾਂ ਨੂੰ ਖਤਮ ਕਰਨ ਦੇ ਇਰਾਦੇ ਨਾਲ ਕੀਤੀਆਂ ਜਾ ਰਹੀਆਂ। ਪਰ ਇੱਕ ਗੱਲ ਸਾਫ਼ ਤੇ ਸਪਸ਼ਟ ਆ, ਰਿਸ਼ਵਤ ਕੌਣ ਲਊਗਾ? ਜਿਹਦੀ ਪਿੱਠ ਤੇ ਕੋਈ ਤਾਕਤ ਖੜੀ ਆ। ਜਿਹਦੀ ਪਿੱਠ ਤੇ ਸਿਵਲ ਸਰਜਨ ਖੜਾ ਹੋਵੇ ਉਹ ਰਿਸ਼ਵਤ ਲਊਗਾ, ਜਿਹਦੀ ਪਿੱਠ ਤੇ ਡੀਸੀ ਖੜਾ ਹੋਵੇ ਉਹ ਰਿਸ਼ਵਤ ਲਊਗਾ, ਜਿਹਦੀ ਪਿੱਠ ਤੇ ਸਿਹਤ ਮੰਤਰੀ ਖੜਾ ਹੋਵੇ ਉਹ ਰਿਸ਼ਵਤ ਲਊਗਾ, ਜਿਹਦੀ ਪਿੱਠ ਤੇ ਵਿਜੀਲੈਂਸ ਬਿਊਰੋ ਖੜੀ ਹੋਊਗੀ ਉਹ ਰਿਸ਼ਵਤ ਲਊਗਾ। ਬਾਕੀ ਦੇ ਜਿਹੜੇ ਲੋਕ ਆ ਉਹ ਰਿਸ਼ਵਤ ਦੇ ਨਾਂ ਤੋਂ ਵੀ ਡਰਦੇ ਆ ਔਰ ਲੋਕਾਂ ਨਾਲ ਧਰੋਹ ਕਮਾਉਣ ਦੇ ਰਾਹ ਉਹ ਕਦੇ ਵੀ ਨਹੀਂ ਪੈਂਦੇ। ਇਸ ਕਰਕੇ ਮੁਲਾਜ਼ਮਾਂ ਦਾ ਜਿਹੜਾ ਹਿੱਸਾ ਰਿਸ਼ਵਤ ਦੇ ਵਿੱਚ ਫਸਿਆ, ਉਹਨਾਂ ਦੀ ਪਿੱਠ ਤੇ ਕੋਈ ਨਾ ਕੋਈ ਤਾਕਤ ਲਾਜ਼ਮੀ ਖੜੀ ਆ। ਇਸ ਕਰਕੇ ਅਸੀਂ ਅੱਜ ਇਸ ਰੂਪ 'ਚ ਇਹਨਾਂ ਨੂੰ ਸੁਚੇਤ ਕਰਨ ਦੇ ਲਈ ਆਏ।